ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਮਾਨਾਂ ਦੇ ਮਾਨ ਗੁਰਦਾਸ ਮਾਨ। ਬਹੁਤ ਵੇਟ ਸੀ ਫੈਨਸ ਨੂੰ ਕਿ ਕਦੋਂ ਗੁਰਦਾਸ ਮਾਨ ਆਪਣੀ ਨਵੀਂ ਐਲਬਮ ਮਾਰਕੀਟ ਦੇ ਵਿੱਚ ਲੈ ਕੇ ਆ ਰਹੇ ਨੇ ਤੇ ਉਹ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਚੁੱਕੀਆਂ ਨੇ। ਕੁਝ ਦਿਨ ਪਹਿਲਾਂ ਉਹਨਾਂ ਨੇ ਇਹ ਐਲਾਨ ਕੀਤਾ ਸੀ ਕਿ ਉਹਨਾਂ ਦੀ ਇੱਕ ਨਵੀਂ ਐਲਬਮ ਆ ਰਹੀ ਜਿਸ ਦਾ ਨਾਮ ਹੈ ਸਾਊਂਡ ਆਫ ਸੋਇਲ, ਤੇ ਹੁਣ ਉਹਨਾਂ ਦੀ ਇੱਕ ਜਿਹੜੀ ਐਲਬਮ ਦੇ ਵਿੱਚ ਜਿਹੜੇ ਗੀਤ ਨੇ ਉਹਨਾਂ ਦੀ ਫਰਸਟ ਲੁੱਕ ਸਾਹਮਣੇ ਆ ਚੁੱਕੀ ਹੈ। ਹੱਥ ਦੇ ਵਿੱਚ ਡਫਲੀ, ਜੋ ਕਿ ਉਹਨਾਂ ਦਾ ਅੰਦਾਜ਼ ਹੈ, ਹੱਥ ਦੇ ਵਿੱਚ ਡਫਲੀ ਫੜੀ ਹੋਈ ਹੈ ਔਰ ਥੱਲੇ ਜਿੰਨੇ ਵੀ ਗਾਣੇ ਨੇ ਸ਼ੋਅ ਹੋ ਰਹੇ ਨੇ ਔਰ ਜਿਹੜੇ ਗਾਣਿਆਂ ਦੇ ਨਾਮ ਨੇ ਉਹ ਤੁਹਾਡੇ ਨਾਲ ਆਪਾਂ ਸਾਂਝੇ ਕਰਾਂਗੇ। ਔਰ ਜਿਹੜਾ ਇੱਕ ਇੱਕ ਗਾਣੇ ਦੀ ਜਿਹੜੀ ਫਰਸਟ ਲੁੱਕ ਹੈ ਉਹ ਦੋ ਸਤੰਬਰ ਨੂੰ ਆ ਰਹੀ ਤੇ ਉਸ ਤੋਂ ਬਾਅਦ ਪੂਰਾ ਗਾਣਾ ਜਿਹੜਾ ਆ ਉਹ ਪੰਜ ਸਤੰਬਰ ਨੂੰ ਰਿਲੀਜ਼ ਹੋ ਰਿਹਾ। ਸੋ ਕਿੰਨੇ ਗਾਣੇ ਨੇ ਇਸ ਐਲਬਮ ਦੇ ਵਿੱਚ ਔਰ ਗਾਣਿਆਂ ਦਾ ਨਾਮ ਕੀ ਹੈ ਉਹ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾ ਗਾਣਾ ਹੈ, ਗਾਣੇ ਦਾ ਨਾਮ ਹੈ ਮੈਂ ਹੀ ਝੂਠੀ। ਉਸ ਤੋਂ ਬਾਅਦ ਜਿਹੜਾ ਦੂਸਰਾ ਗਾਣਾ ਹੈ ਉਹਦਾ ਨਾਮ ਹੈ ਲੱਗੀਆਂ ਨੇ ਮੌਜਾਂ, ਤੇ ਤੀਸਰੇ ਗਾਣੇ ਦਾ ਨਾਮ ਹੈ ਚਿੱਟੇ ਚਿੱਟੇ ਦੰਦਾਂ, ਤੇ ਚੌਥੇ ਗਾਣੇ ਦਾ ਨਾਮ ਹੈ ਮਾਂ ਬੋਲੀ, ਪੰਜਵੇਂ ਗਾਣੇ ਦਾ ਨਾਮ ਹੈ ਵੇ ਸੋਹਣਿਆ, ਛੇਵੇਂ ਗਾਣੇ ਦਾ ਨਾਮ ਹੈ ਪੰਛੀ ਉੱਡ ਗਏ, ਸੱਤਵੇਂ ਗਾਣੇ ਦਾ ਨਾਮ ਹੈ ਦੇਖ ਲੈਲਾ, ਅੱਠਵੇਂ ਗਾਣੇ ਦਾ ਨਾਮ ਹੈ ਵਿਦੇਸਾਂ ਨੂੰ, ਤੇ ਨੌਵੇਂ ਗਾਣੇ ਦੇ ਵਿੱਚ ਤੁਹਾਨੂੰ ਸੁਣਨ ਨੂੰ ਮਿਲਣਗੇ ਟੱਪੇ। ਸੋ ਗੁਰਦਾਸ ਮਾਨ ਇਸ ਐਲਬਮ ਦੇ ਵਿੱਚ ਕੁੱਲ ਨੌ ਗਾਣੇ ਲੈ ਕੇ ਆ ਰਹੇ ਨੇ। ਕਾਫੀ ਟਾਈਮ ਬਾਅਦ, ਕਾਫੀ ਸਾਲਾਂ ਬਾਅਦ ਇੱਕ ਵਾਰ ਫਿਰ ਦੁਬਾਰਾ ਕਮਬੈਕ ਕਰਨ ਜਾ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਸੇ ਪੁਰਾਣੇ ਅੰਦਾਜ਼ ਦੇ ਵਿੱਚ ਗੁਰਦਾਸ ਮਾਨ ਇੱਕ ਵਾਰ ਫਿਰ ਦੇਖਣ ਨੂੰ ਮਿਲਣਗੇ। ਹੱਥ ਦੇ ਵਿੱਚ ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ ਕਿ ਡਫਲੀ ਫੜੀ, ਔਰ ਵੀਡੀਓ ਵੀ ਇਹੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਵੀਡੀਓ ਵੀ ਜਿਸ ਤਰ੍ਹਾਂ ਪਹਿਲਾਂ ਹੁੰਦੀਆਂ ਸੀ, ਜਿਸ ਤਰ੍ਹਾਂ ਵੀਡੀਓ ਦੇ ਵਿੱਚ ਨੱਚਦੇ ਟੱਪਦੇ ਹੁੰਦੇ ਸੀ, ਤੇ ਉਸੇ ਤਰ੍ਹਾਂ ਸਾਨੂੰ ਇੱਕ ਵਾਰ ਫਿਰ ਗੁਰਦਾਸ ਮਾਨ ਸਾਹਿਬ ਜਿਹੜੇ ਆ ਸਟੇਜਾਂ ਤੇ ਜਾਂ ਫਿਰ ਉਹ ਗਾਣਿਆਂ ਦੀ ਵੀਡੀਓਜ਼ ਦੇ ਵਿੱਚ ਨੱਚਦੇ ਟੱਪਦੇ ਮਿਲਣਗੇ। ਸੋ ਕਿਹਨੂੰ ਕਿਹਨੂੰ ਇੰਤਜ਼ਾਰ ਹੈ ਕਿ ਜਲਦੀ ਜਲਦੀ ਉਹਨਾਂ ਦੀ ਜਿਹੜੀ ਐਲਬਮ ਰਿਲੀਜ਼ ਹੋ ਜਾਵੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਮਾਨਾਂ ਦੇ ਮਾਨ ਗੁਰਦਾਸ ਮਾਨ। ਬਹੁਤ ਵੇਟ ਸੀ ਫੈਨਸ ਨੂੰ ਕਿ ਕਦੋਂ ਗੁਰਦਾਸ ਮਾਨ ਆਪਣੀ ਨਵੀਂ ਐਲਬਮ ਮਾਰਕੀਟ ਦੇ ਵਿੱਚ ਲੈ ਕੇ ਆ ਰਹੇ ਨੇ ਤੇ ਉਹ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਚੁੱਕੀਆਂ ਨੇ। ਕੁਝ ਦਿਨ ਪਹਿਲਾਂ ਉਹਨਾਂ ਨੇ ਇਹ ਐਲਾਨ ਕੀਤਾ ਸੀ ਕਿ ਉਹਨਾਂ ਦੀ ਇੱਕ ਨਵੀਂ ਐਲਬਮ ਆ ਰਹੀ ਜਿਸ ਦਾ ਨਾਮ ਹੈ ਸਾਊਂਡ ਆਫ ਸੋਇਲ, ਤੇ ਹੁਣ ਉਹਨਾਂ ਦੀ ਇੱਕ ਜਿਹੜੀ ਐਲਬਮ ਦੇ ਵਿੱਚ ਜਿਹੜੇ ਗੀਤ ਨੇ ਉਹਨਾਂ ਦੀ ਫਰਸਟ ਲੁੱਕ ਸਾਹਮਣੇ ਆ ਚੁੱਕੀ ਹੈ। ਹੱਥ ਦੇ ਵਿੱਚ ਡਫਲੀ, ਜੋ ਕਿ ਉਹਨਾਂ ਦਾ ਅੰਦਾਜ਼ ਹੈ, ਹੱਥ ਦੇ ਵਿੱਚ ਡਫਲੀ ਫੜੀ ਹੋਈ ਹੈ ਔਰ ਥੱਲੇ ਜਿੰਨੇ ਵੀ ਗਾਣੇ ਨੇ ਸ਼ੋਅ ਹੋ ਰਹੇ ਨੇ ਔਰ ਜਿਹੜੇ ਗਾਣਿਆਂ ਦੇ ਨਾਮ ਨੇ ਉਹ ਤੁਹਾਡੇ ਨਾਲ ਆਪਾਂ ਸਾਂਝੇ ਕਰਾਂਗੇ। ਔਰ ਜਿਹੜਾ ਇੱਕ ਇੱਕ ਗਾਣੇ ਦੀ ਜਿਹੜੀ ਫਰਸਟ ਲੁੱਕ ਹੈ ਉਹ ਦੋ ਸਤੰਬਰ ਨੂੰ ਆ ਰਹੀ ਤੇ ਉਸ ਤੋਂ ਬਾਅਦ ਪੂਰਾ ਗਾਣਾ ਜਿਹੜਾ ਆ ਉਹ ਪੰਜ ਸਤੰਬਰ ਨੂੰ ਰਿਲੀਜ਼ ਹੋ ਰਿਹਾ। ਸੋ ਕਿੰਨੇ ਗਾਣੇ ਨੇ ਇਸ ਐਲਬਮ ਦੇ ਵਿੱਚ ਔਰ ਗਾਣਿਆਂ ਦਾ ਨਾਮ ਕੀ ਹੈ ਉਹ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾ ਗਾਣਾ ਹੈ, ਗਾਣੇ ਦਾ ਨਾਮ ਹੈ ਮੈਂ ਹੀ ਝੂਠੀ। ਉਸ ਤੋਂ ਬਾਅਦ ਜਿਹੜਾ ਦੂਸਰਾ ਗਾਣਾ ਹੈ ਉਹਦਾ ਨਾਮ ਹੈ ਲੱਗੀਆਂ ਨੇ ਮੌਜਾਂ, ਤੇ ਤੀਸਰੇ ਗਾਣੇ ਦਾ ਨਾਮ ਹੈ ਚਿੱਟੇ ਚਿੱਟੇ ਦੰਦਾਂ, ਤੇ ਚੌਥੇ ਗਾਣੇ ਦਾ ਨਾਮ ਹੈ ਮਾਂ ਬੋਲੀ, ਪੰਜਵੇਂ ਗਾਣੇ ਦਾ ਨਾਮ ਹੈ ਵੇ ਸੋਹਣਿਆ, ਛੇਵੇਂ ਗਾਣੇ ਦਾ ਨਾਮ ਹੈ ਪੰਛੀ ਉੱਡ ਗਏ, ਸੱਤਵੇਂ ਗਾਣੇ ਦਾ ਨਾਮ ਹੈ ਦੇਖ ਲੈਲਾ, ਅੱਠਵੇਂ ਗਾਣੇ ਦਾ ਨਾਮ ਹੈ ਵਿਦੇਸਾਂ ਨੂੰ ਤੇ ਨੌਵੇਂ ਗਾਣੇ ਦੇ ਵਿੱਚ ਤੁਹਾਨੂੰ ਸੁਣਨ ਨੂੰ ਮਿਲਣਗੇ ਟੱਪੇ। ਸੋ ਗੁਰਦਾਸ ਮਾਨ ਇਸ ਐਲਬਮ ਦੇ ਵਿੱਚ ਕੁੱਲ ਨੌ ਗਾਣੇ ਲੈ ਕੇ ਆ ਰਹੇ ਨੇ। ਕਾਫੀ ਟਾਈਮ ਬਾਅਦ, ਕਾਫੀ ਸਾਲਾਂ ਬਾਅਦ ਇੱਕ ਵਾਰ ਫਿਰ ਦੁਬਾਰਾ ਕਮਬੈਕ ਕਰਨ ਜਾ ਰਹੇ ਨੇ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਸੇ ਪੁਰਾਣੇ ਅੰਦਾਜ਼ ਦੇ ਵਿੱਚ ਗੁਰਦਾਸ ਮਾਨ ਇੱਕ ਵਾਰ ਫਿਰ ਦੇਖਣ ਨੂੰ ਮਿਲਣਗੇ। ਹੱਥ ਦੇ ਵਿੱਚ, ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ ਕਿ ਡਫਲੀ ਫੜੀ, ਔਰ ਵੀਡੀਓ ਵੀ ਇਹੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਵੀਡੀਓ ਵੀ ਜਿਸ ਤਰ੍ਹਾਂ ਪਹਿਲਾਂ ਹੁੰਦੀਆਂ ਸੀ, ਜਿਸ ਤਰ੍ਹਾਂ ਵੀਡੀਓ ਦੇ ਵਿੱਚ ਨੱਚਦੇ ਟੱਪਦੇ ਹੁੰਦੇ ਸੀ, ਤੇ ਉਸੇ ਤਰ੍ਹਾਂ ਸਾਨੂੰ ਇੱਕ ਵਾਰ ਫਿਰ ਗੁਰਦਾਸ ਮਾਨ ਸਾਹਿਬ ਜਿਹੜੇ ਆ ਸਟੇਜਾਂ ਤੇ ਜਾਂ ਫਿਰ ਉਹ ਗਾਣਿਆਂ ਦੀ ਵੀਡੀਓਜ਼ ਦੇ ਵਿੱਚ ਨੱਚਦੇ ਟੱਪਦੇ ਮਿਲਣਗੇ। ਸੋ ਕਿਹਨੂੰ ਕਿਹਨੂੰ ਇੰਤਜ਼ਾਰ ਹੈ ਕਿ ਜਲਦੀ ਜਲਦੀ ਉਹਨਾਂ ਦੀ ਜਿਹੜੀ ਐਲਬਮ ਰਿਲੀਜ਼ ਹੋ ਜਾਵੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।